ਲੈ ਬਾਬਾ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਸਪਰੇਅ ਕਰਨ ਲੱਗੇ ਆਂ ਜੀ ਫੇਰ ਤੇਲੇ ਵਾਲੀ, ਸੁੰਡੀ ਵਾਲੀ ਤੇ ਫੰਗਸ ਵਾਲੀ। Custodia ਫੰਗਸ ਤੋਂ, ਇੰਡੋਕਸਾ ਸੁੰਡੀ ਵਾਲੀ ਤੇ ਪਾਇਮੈਟਰਾਜਨ ਚੈਸ ਤੇਲੇ ਤੋਂ। ਹਾਂ ਜੀ,
ਲਿਆਉਣੀਆਂ ਜਰਾਬਾਂ ਦਾ ਯਾਰ।
ਜਰਾਬਾਂ ਹੁਣ ਹੈ ਨਹੀਂ ਛੋਟੀਆਂ ਦੇ ਤਾਂ ਆ ਹੈਗੀਆਂ ਤਾਂ ਹੈਗੀਆਂ ਤੁਹਾਡੇ ਕੋਲੇ,
ਪੈਰ ਵੜਦੇ ਆਪਾਂ ਤਾਂ ਇੱਕ ਜੋੜਾ ਦੋ ਲਿਆ ਹੀ ਜਾਂਦੇ ਯਾਰ।
ਨਹੀਂ, ਛੋਟੀਆਂ ਨਾਲ ਉੱਤੇ ਇਹ ਚੜਾ ਲੂਗਾ।
ਲਿਆ ਕੇ ਦੇਵਾਂ ਛੋਟੀਆਂ?
ਜਾਂ ਲਿਆ ਕੇ ਦੇ ਯਾਰ, ਪੈਰ ਵੱਢਿਆ ਹੋਇਆ।
ਛੋਟੀਆਂ ਨਾਲ ਇਹ ਚੜਾ ਲੂਗਾ।
ਐਡਾ ਐਡਾ ਝੋਨਾ ਹੋ ਗਿਆ ਜੀ, ਇਹ ਹੁਣ ਪੈਰ ਵੱਢਣ ਲੱਗ ਗਿਆ, ਵੱਢਦਾ ਪੈਰ। ਲੈ ਬਾਬਾ ਜੀ, ਤਿੰਨਾਂ ਦਾ ਘੋਲ ਅੱਡ ਅੱਡ ਬਣਾ ਰਹੇ ਆ ਜੀ। ਸਪੈਕਟਰਮ ਜਿਹੜੀ ਕਿ Custodia ਨਾਂ ਤੇ ਆਉਂਦੀ ਆ, ਇਹ ਆਪਾਂ ਨੂੰ 1200 ਦਾ ਪਿਆ ਲੀਟਰ ਜੀ, 300 ਰੁਪਏ ਕਿੱਲਾ ਪਿਆ ਜੀ ਇਹ, ਠੀਕ ਹੈ। ਇਹਦੀ ਜਿਹੜੀ ਡੋਜ਼ ਹੈਗੀ ਹੈ ਉਹ 250 ml ਹੈਗੀ ਹੈ, 4 ਕਿੱਲਿਆਂ 'ਚ ਲੀਟਰ ਪੈ ਜਾਂਦਾ। ਦੂਜਾ ਨਚੀਨੋ ਵਾਹਵਾ ਫੇਮਸ ਕੰਪਨੀ ਹੋ ਰਹੀ ਹੈ ਅੱਜ ਕੱਲ੍ਹ ਇਹ, ਇੰਡੋਕਸਾ ਕਾਰਬ, ਠੀਕ ਹੈ। ਇਹ ਪਈ ਹੈ ਲਗਭਗ 450 ਰੁਪਏ ਕਿੱਲਾ। ਅਤੇ ਤੀਜੀ ਹੈਗੀ ਹੈ ਜੀ ਪਾਇਓਮੈਟਰਾਜਨ ਚੈਸ, ਇਹ ਪਈ ਹੈ 250 ਰੁਪਏ ਕਿੱਲਾ, ਠੀਕ ਹੈ ਜੀ। 1000 ਰੁਪਏ ਕਿੱਲਾ ਸਪਰੇਅ ਕਰ ਰਹੇ ਹਾਂ ਜੀ ਆਪਾਂ। ਲੈ ਬਈ ਵੱਟ ਦੇਖੋ, ਜੀਟੀ ਰੋਡ ਹੈਗੀ ਆ ਕਿ ਨਹੀਂ ਹੈਗੀ? ਕੀ ਕਹਿਣਾ ਸਾਬੀ ਓਏ,
ਹਾਂ, ਰੋਡ ਹੈਗਾ।
ਹੈਗਾ ਪੂਰਾ ਰੋਡ?
ਹਾਂ,
ਟਾਈਮ ਕਿੰਨਾ ਹੋ ਗਿਆ?
ਟਾਈਮ ਤਾਂ 4 ਵੱਜ ਗਏ, 8 ਕਿੱਲੇ ਪਈ ਐ।
ਸ਼ਾਮ ਦੇ 4 ਵੱਜ ਗਏ ਬਈ, ਸ਼ਾਮ ਦੇ ਟਾਈਮ ਕਰਿਆ ਕਰੋ। ਤੇ 28P67 ਝੋਨਾ ਜੀ, ਆ ਵੀ, ਆ ਵੀ, ਉਹ ਵੀ, ਕੀ ਹੋਰ ਕਿਸੇ ਵੈਰਾਈਟੀ ਨਾਲ ਪੰਗਾ ਨਹੀਂ। ਭਮੱਕੜ ਬਹੁਤ ਜ਼ਿਆਦਾ, ਸੁੰਡੀ ਦਾ ਹੁਣ ਪੂਰਾ ਜ਼ੋਰ ਆ ਵੀਰੇ, ਆਪਦਾ ਸੋਚ ਵਿਚਾਰ ਕੇ ਕਰ ਲਓ। ਜੇ ਝੋਨਾ ਤੁਹਾਡੇ ਕੋਲ 4-5% ਨਸਾਰੇ ਤੇ ਹੈ ਫਿਰ ਕਰ ਦਿਓ, ਜੇ ਆਹ ਵਾਲੀ ਸਿਚੁਏਸ਼ਨ ਤੇ ਆ ਨਾ ਕਰਿਓ।
ਇੱਧਰ ਚੱਲ, ਹਾਂ ਲੰਮਾ ਚੱਲ।
ਕਿੱਧਰ ਹੈ? ਇੱਥੋਂ ਮੋੜ ਲਈਏ।
ਉਹ ਮੇਜਰ ਕੀ ਵੱਟ ਕੋਲੇ ਵਗ ਜਾ।
ਹੋ ਲੈ ਵੀ ਚੈੱਕ ਕਰੋ ਕੰਡੀਸ਼ਨ, ਜਮਾ ਗੋਬ ਚੋਂ ਨਿਕਲਣ ਦੀ ਤਿਆਰੀ ਤੇ ਹੈ। ਖਿੱਚ ਖਿੱਚ ਢਿੱਲ ਦੇ। 4.5 ਕਿੱਲਿਆਂ ਦੀ ਪੈਪ ਹੈ ਜੀ, ਜਮਾ ਐਂਡ ਤੇ ਜਾਣੀ ਹੈ ਇਹ। ਉਹ ਖੜਾ ਢੋਲ ਟਰੈਕਟਰ। ਬਾਕੀ ਕਰ ਲਈਏ ਸਪਰੇਅ ਬਾਈ, ਫਿਰ ਦੱਸਦੇ ਆਂ ਜੇ ਲੱਗਿਆ ਟਾਈਮ ਵਿੱਚੋਂ। ਫੋਨ ਪਾਉਣ ਲੱਗਿਆ ਜੇਬ 'ਚ। ਲੈ ਬਾਬਾ ਜੀ, ਤੁੱਕੀ ਨਿਕਲ ਗਈ। ਲੈ ਵੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਫੋਲੋ, ਹੋਰ ਵੀਡੀਓ ਪੈਂਦੀਆਂ ਰਹਿਣਗੀਆਂ ਜੀ। ਕਮੈਂਟ ਜ਼ਰੂਰ ਕਰਿਓ ਕਿੱਥੋਂ ਤੱਕ ਵੀਡੀਓ ਪਹੁੰਚੀ ਹੈ ਤੇ ਕਿਹੜੀ ਸਪਰੇਅ ਤੁਸੀਂ ਕੀਤੀ ਹੈ ਹੁਣ ਤੱਕ, ਕਿਹੜੀ ਵੈਰਾਈਟੀ ਤੁਸੀਂ ਲਾਈ ਹੈ।